ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਹਾਂ ਸੰਦੀਪ ਖਰਲ ਤੇ ਮੇਰੇ ਨਾਲ ਖਬਰਾਂ ਤੇ ਚਰਚਾ ਕਰਨ ਲਈ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਤੇ ਪੋਲੀਟੀਕਲ ਐਨਾਲਿਸਿਸਟ ਸ਼ਿਵਿੰਦਰ ਸਿੰਘ ਜੀ। ਸਵਾਗਤ ਬਹੁਤ-ਬਹੁਤ। ਸ਼ਿਵਿੰਦਰ ਜੀ, ਅੱਜ ਲਗਭਗ ਸਾਰਾ ਦਿਨ ਜਿਹੜੀਆਂ ਖਬਰਾਂ ਸੁਰਖੀਆਂ ਬਣੀਆਂ ਰਹੀਆਂ ਉਹ ਅਕਾਲੀ ਦਲ ਬਾਦਲ ਦੇ ਨਾਲ ਹੀ ਸੰਬੰਧਿਤ ਹੈ, ਜਿੱਥੇ ਇੱਕ ਪਾਸੇ ਦੋ ਦਿਨ ਪਹਿਲਾਂ ਲੋਕ ਸਭਾ ਦੀ ਟਿਕਟ ਵਾਪਸ ਕਰਕੇ ਅਸਤੀਫਾ ਦੇ ਗਏ ਹਰਦੀਪ ਸਿੰਘ ਆਪ 'ਚ ਸ਼ਾਮਲ ਹੋ ਗਏ। ਜਦੋਂ ਆਪ 'ਚ ਸ਼ਾਮਲ ਹੁੰਦੇ ਆ ਤਾਂ ਉਸ ਵਕਤ ਉਹ ਕਹਿੰਦੇ ਆ ਜੀ ਮੈਨੂੰ ਆਮ ਆਦਮੀ ਪਾਰਟੀ ਸਰਕਾਰ ਦੀਆਂ ਨੀਤੀਆਂ ਬਹੁਤ ਵਧੀਆ ਲੱਗਦੀਆਂ ਨੇ।
ਅਸਲ 'ਚ ਨਾ ਜਿਹੜਾ ਕੋਈ ਬੰਦਾ ਜਿਹੜੀ ਪਾਰਟੀ ਸ਼ਾਮਲ ਹੁੰਦਾ ਉਹ ਇਹੀ ਕਹਿੰਦਾ ਹੁੰਦਾ ਕਿ ਮੈਨੂੰ ਇਹਦੀ ਨੀਤੀਆਂ ਬਹੁਤ ਚੰਗੀਆਂ ਲੱਗਦੀਆਂ ਨੇ। ਸਵਾਲ ਇਹ ਹੈਗਾ ਵੀ ਬਈ ਇਹ ਕੱਲ੍ਹ ਵਾਲਾ ਹੀ ਸਵਾਲ ਆ ਜਿਹੜਾ ਬਸਪਾ ਦੇ ਲੀਡਰ ਬਾਰੇ ਆਪਾਂ ਸਵਾਲ ਕੀਤਾ ਸੀ ਨਾ, ਵੀ ਭਾਈ ਜੇ ਤੁਹਾਨੂੰ ਨੀਤੀਆਂ ਚੰਗੀਆਂ ਲੱਗਦੀਆਂ ਅਕਾਲੀ ਦਲ ਦੀ ਪਹਿਲਾਂ ਟਿਕਟ ਲਈ ਕਿਉਂ? ਚਲੋ ਮੋੜਨ ਦਾ ਕਾਰਨ ਤੁਸੀਂ ਦੱਸ ਦਿੱਤਾ ਵੀ ਅਸੀਂ ਮੈਂ ਤਾਂ ਮੋੜ ਰਿਹਾ ਵੀ ਅਕਾਲੀ ਦਲ ਪੈਸਾ ਖਰਚ ਕਰਾਉਂਦਾ, ਫਲਾਨਾ ਕਰਾਉਂਦਾ, ਤੇ ਜੋ ਕਿ ਹਾਲੇ ਕੋਈ ਤੱਥ ਭਰਪੂਰ ਤਾਂ ਨਹੀਂ ਲੱਗ ਰਿਹਾ ਹੈਗਾ, ਕਿਉਂਕਿ ਫਿਰ ਇਹ ਜਿਹੜਾ ਸਿਧਾਂਤ ਹੈ ਉਹ ਪੰਜਾਬ ਦੇ ਜਿਹੜੇ ਤੇਰਾਂ ਮੈਂਬਰ ਪਾਰਲੀਮੈਂਟ ਆ ਉਹਨਾਂ ਉੱਤੇ ਵੀ ਲਾਗੂ ਹੁੰਦਾ। ਠੀਕ ਹੈ ਕਿ ਅਕਾਲੀ ਦਲ ਭਾਈ ਸੱਤਾ 'ਚ ਨਹੀਂ ਹੈਗਾ, ਪਰ ਇਹ ਵੀ ਗੱਲ ਗਲਤ ਹੈ ਕਿ ਅਕਾਲੀ ਦਲ ਕੋਲ ਪੈਸਾ ਨਹੀਂ ਹੈਗਾ। ਅਕਾਲੀ ਦਲ ਚੰਗੀ ਸਰਮਾਏ ਵਾਲੀ ਪਾਰਟੀ ਹੈ, ਸੁਖਬੀਰ ਸਿੰਘ ਬਾਦਲ ਆਪ ਚੰਗੇ ਸਰਮਾਏ ਵਾਲੇ ਲੀਡਰ ਹੈਗੇ ਨੇ, ਤੇ ਇਹ ਕਹਿਣਾ ਬੜਾ ਮੁਸ਼ਕਿਲ ਹੈ ਕਿ ਵੀ ਵੀ ਪੈਸੇ ਦੇ ਕਰਕੇ ਹੋਇਆ। ਪਰ ਹੁਣ ਜਿਹੜਾ ਤੁਸੀਂ ਬੀਜੇਪੀ ਵਿੱਚ ਜਾ ਰਹੇ ਹੋ ਨਾ, ਆਪ ਦੇ ਵਿੱਚ ਜਾ ਰਹੇ ਹੋ, ਕੀ ਹੁਣ ਤੁਹਾਨੂੰ ਜਿਹੜਾ ਹੈਗਾ ਪੈਸਾ ਆ ਜਾਏਗਾ ਆ ਜਾਏਗਾ ਜਾਂ ਬੀਜੇਪੀ ਆਪ ਨੇ ਤੁਹਾਨੂੰ ਜਿਹੜਾ ਹੈਗਾ ਇਹ ਟਿਕਟ ਆਫਰ ਕਰੇਗੀ ਜਾਂ ਕੀ ਚੱਕਰ? ਅਸਲ 'ਚ ਮੇਨ ਕਹਾਣੀ ਕੀ ਹੈ ਕਿ ਜਿਵੇਂ ਅਸੀਂ ਕਹਿੰਦੇ ਹਾਂ ਕਿ ਲੀਡਰਾਂ ਦਾ ਕੋਈ ਸਿਧਾਂਤ ਨਾਲ ਕੋਈ ਜਿਹੜਾ ਇੱਕ ਅਸੀਂ ਕਹਿੰਦੇ ਵੀ ਨਿਯਮ ਹੁੰਦੇ ਨੇ, ਇੱਕ ਆਦਰਸ਼ ਹੁੰਦੇ ਨੇ, ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਰਿਹਾ ਹੈਗਾ। ਸੋ ਇਸ ਕਰਕੇ ਹੁਣ ਆਪ ਨੇ ਸ਼ਾਮਿਲ ਕਰਵਾ ਲਿਆ, ਹੁਣ ਆਪ ਉੱਤੇ ਤਾਂ ਇੱਕ ਵੱਡਾ ਸਵਾਲ ਹੋ ਰਹੀ ਹੈ। ਜਦੋਂ ਆਪ ਨੂੰ ਛੱਡ ਕੇ ਕਿਸੇ ਹੋਰ ਪਾਰਟੀ ਲੀਡਰ ਜਾਂਦੇ ਨੇ, ਖਾਸ ਕਰਕੇ ਬੀਜੇਪੀ 'ਚ ਜਾਂਦੇ ਨੇ, ਤੇ ਆਪ ਕਹਿੰਦੇ ਨੇ ਕਿ ਦੇਖੋ ਜੀ ਇਹਨਾਂ ਨੇ ਬੰਦੇ ਪੱਟ ਲਏ, ਐਂ ਕਰ ਲਿਆ। ਹੁਣ ਤੁਸੀਂ ਵੀ ਉਹੀ ਕੰਮ ਕਰ ਰਹੇ ਹੋ, ਸੇਮ ਤੁਸੀਂ ਵੀ ਉਦਾਂ ਹੀ ਕਰ ਰਹੇ ਹੋ। ਸਗੋਂ ਮੈਂ ਤਾਂ ਇਹ ਦੇਖਦਾ ਵੀ ਜਦੋਂ ਇਹ ਪਾਰਟੀ ਬਣੀ ਸੀ, ਇਹਦੀ ਬੁਨਿਆਦ ਇਹ ਸੀਗੀ ਕਿ ਅਸੀਂ ਗਰਾਊਂਡ ਤੋਂ ਲੀਡਰ ਲੈ ਕੇ ਆਵਾਂਗੇ, ਅਸੀਂ ਜਿਹੜਾ ਦਲ ਬਦਲੂ ਨਹੀਂ ਹੈਗੇ, ਅਸੀਂ ਨਵੀਂ ਰਾਜਨੀਤੀ ਕਰਦੇ ਹਾਂ, ਅਸੀਂ ਸੱਤਾ ਨਹੀਂ, ਅਸੀਂ ਵਿਵਸਥਾ ਬਦਲਦੇ ਹਾਂ।
ਹੂੰ
ਹੁਣ ਆਹ ਵਿਵਸਥਾ ਉਹੀ ਹੈ ਵੀ ਇੱਧਰ ਉੱਧਰ ਦਾ ਕੁਨਬਾ ਜਿਹੜਾ ਫਿੱਟ ਕੀਤਾ ਹੋਇਆ ਹੈਗਾ, ਇਹ ਉਹ ਜਿਸ ਜਿਵੇਂ ਹੋਰ ਪਾਰਟੀਆਂ ਕਰਦੀਆਂ ਉਦਾਂ ਹੀ ਤੁਸੀਂ ਕਰਦੇ।
ਮੇਰਾ ਇੱਕ ਸਵਾਲ ਹੋਰ ਵੀ ਆ, ਮੈਂ ਕਿਹਾ ਤੁਹਾਡੀ ਗੱਲ ਬਿਲਕੁਲ ਦਰੁਸਤ ਆ ਵੀ ਲੀਡਰ ਇਦਾਂ ਹੀ ਕਰਦੇ ਆ, ਮੈਨੂੰ ਤਾਂ ਆਸ-ਪਾਸ ਦੀ ਕੋਈ ਟਿਕਟ ਜਿਹੜੀ ਵਿਧਾਨ ਸਭਾ ਦੀ ਉਹ ਵੀ ਖਾਲੀ ਹੁੰਦੀ ਨਹੀਂ ਦਿਸਦੀ, ਤੇ ਹਰਦੀਪ ਸਿੰਘ ਹੋਣਾ ਨੇ ਫਿਰ ਵਾਕਈ ਮੈਨੂੰ ਲੱਗਦਾ ਵੀ ਉਹਨਾਂ ਨੂੰ ਨੀਤੀਆਂ ਪਸੰਦ ਆ ਗਈਆਂ।
ਕਈ ਕਾਰਨ ਹੁੰਦੇ ਨੇ, ਕਈ
ਤੁਸੀਂ ਦੇਖ ਜਰਾ ਗੌਰ ਦੇ ਨਾਲ ਕੋਈ ਟਿਕਟ ਸੀਟ ਖਾਲੀ ਹੁੰਦੀ ਜਾਪਦੀ ਆ ਆਸ-ਪਾਸ ਦੀ, ਚੰਡੀਗੜ੍ਹ ਦੇ ਆਲੇ ਦੁਆਲੇ ਕੋਈ ਆਮ ਆਦਮੀ ਪਾਰਟੀ ਦੀ ਵੀ ਬਾਈ ਇਲੈਕਸ਼ਨ ਦਾ ਬੰਦੇ ਨੇ ਕਿਹਾ ਹੋਵੇ ਵੀ ਚਲੋ ਤੁਹਾਨੂੰ ਬਾਈ ਇਲੈਕਸ਼ਨ ਲੜਾ ਦੇਵਾਂਗੇ?
ਨਹੀਂ, ਬਾਈ ਇਲੈਕਸ਼ਨ ਤਾਂ ਐਂ ਹੁੰਦਾ ਨਾ ਆਪਣਾ ਸੰਦੀਪ ਜੀ, ਜੇ ਜੇ ਬਾਈ ਇਲੈਕਸ਼ਨ ਲੜਾਉਣੀ ਹੁੰਦੀ ਹੈ ਕਿਤੋਂ ਵੀ ਲੜਾਈ ਜਾ ਸਕਦੀ ਹੁੰਦੀ ਹੈ। ਅਨੰਦਪੁਰ ਸਾਹਿਬ ਵਾਲੀ ਸੀਟ ਤੋਂ ਲੜਾ ਲੜਾ ਸਕਦੇ ਨੇ ਅਗਲੇ ਅਗਲੇ ਜਿਹੜਾ ਹੈਗਾ ਬਾਈ ਇਲੈਕਸ਼ਨ ਲੜਾਉਣੀ ਹੋਵੇ ਤਾਂ ਜਿਹੜਾ ਹੈਗਾ ਇੱਧਰੋਂ ਤੁਹਾਡੇ ਕਿਸੇ ਹੋਰ ਏਰੀਏ 'ਚ, ਕਿਉਂਕਿ ਹੁਣ ਤਾਂ ਉਰੇ ਤਾਂ ਏਰੀਏ ਦੀ ਵੀ ਪਰਵਾਹ ਨਹੀਂ ਨਾ ਹੁੰਦੀ, ਫਿਰ ਤਾਂ ਫਿਰ ਤੁਸੀਂ ਕਿਸੇ ਏਰੀਏ 'ਚੋਂ ਵੀ ਟਿਕਟ ਦੇ ਸਕਦੇ ਹੁੰਦੇ ਹੋ। ਮਸਲਾ ਉਰੇ ਇਹ ਹੈਗਾ ਵੀ ਅਸਲ 'ਚ ਕੈਂਡੀਡੇਟ ਵੈਸੇ ਵੀ ਅਕਾਲੀ ਦਲ ਕੋਈ ਸਟਰੋਂਗ ਨਹੀਂ ਸੀਗਾ ਚੰਡੀਗੜ੍ਹ ਦੇ ਵਿੱਚ, ਆਪਾਂ ਨੂੰ ਪਤਾ ਵੀ ਕੋਈ ਇੱਦਾਂ ਦੀ ਹਾਲਤ ਵਿੱਚ ਨਹੀਂ ਸੀਗਾ ਵੀ ਉਹ ਕੋਈ ਚਮਤਕਾਰ ਕਰ ਦਿਖਾਉਂਦਾ ਹੈਗਾ ਇਹ ਉਮੀਦਵਾਰ ਖਾਸ ਕਰਕੇ। ਇਹਦੇ ਵਿੱਚ ਹੋਰ ਕਈ ਤਰ੍ਹਾਂ ਦੇ ਲਾਲਚ ਹੁੰਦੇ ਨੇ, ਤੁਹਾਡੇ ਕੋਈ ਅਹੁਦੇਦਾਰੀਆਂ ਹੁੰਦੀਆਂ ਨੇ, ਕਈ ਅੰਦਰ ਦੀਆਂ ਡੀਲਾਂ ਹੁੰਦੀਆਂ ਨੇ, ਉਹ ਬਹੁਤ ਕੁਝ ਹੁੰਦਾ। ਕੱਲੇ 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 ਟਿਕਟ ਨਹੀਂ ਹੁੰਦੀ ਹੈਗੀ। ਤੇ ਉਹ ਇਹਨੂੰ ਵੀ ਪਤਾ ਅਕਾਲੀ ਦਲ ਦੇ ਲੀਡਰ ਨੂੰ ਜਿਹੜਾ ਹੁਣ ਆਪ ਚ ਆਇਆ ਕਿ ਮੈਨੂੰ ਜਿਹੜਾ ਟਿਕਟ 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 ਵਰਗੀ ਮੇਰੀ ਅਹਿਮੀਅਤ ਨਹੀਂ ਹੈਗੀ, ਤੇ ਜੇ ਟਿਕਟ ਦੇਣੀ ਅਗਰ ਦੇ ਵੀ ਸਕਦੇ ਨੇ, ਹੁਸ਼ਿਆਰਪੁਰ ਕੰਨੀਓ ਦੇ ਦੇਣਗੇ, ਕਿਤੋਂ ਹੋਰ ਦੇ ਦੇਣਗੇ, ਮਤਲਬ ਜੇ ਦੇਣੀ ਹੋਵੇ, ਮਤਲਬ ਜੇ ਕੋਈ ਸੀਟ ਖਾਲੀ ਹੋਈ ਹੋਵੇ
ਹਾਂ, ਇੱਕ ਇੱਕ ਗੱਲ ਹੋ ਸਕਦੀ ਹੈ ਸ਼ਿਵਿੰਦਰ ਜੀ, ਕਿਉਂਕਿ ਤੁਹਾਨੂੰ ਪਤਾ ਵੀ ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਹਰ ਸਾਲ ਹੁੰਦੀ ਆ ਤੇ ਇਹ ਦੋ ਵਾਰੀ ਕੌਂਸਲਰ ਰਹਿ ਚੁੱਕੇ ਆ, ਸ਼ਾਇਦ ਕਿਤੇ ਮੇਅਰ ਦੀ ਸੀਟ ਦਾ ਦਾਅ ਲੱਗ ਜਾਏ, ਕੁਰਸੀ ਨੂੰ ਹੱਥ ਪੈ ਜਾਵੇ ਸ਼ਾਇਦ ਕਿਤੇ।
ਉਹ ਵੀ ਹੋ ਸਕਦਾ। ਬਾਕੀ ਜਿਹੜਾ ਇੱਕ ਐਂ ਵੀ ਹੁੰਦਾ ਨਾ ਵੀ ਚਾਹੇ ਤੁਹਾਨੂੰ ਕੋਈ ਅਹੁਦਾ ਨਾ ਮਿਲੇ, ਇੱਕ ਜਿਹੜੀ ਸੱਤਾਧਾਰੀ ਧਿਰ ਹੁੰਦੀ ਆ ਉਹਦੇ ਨਾਲ ਉਹਦੇ ਨਾਲ ਤੁਸੀਂ ਜਦੋਂ ਜੁੜਦੇ ਹੋ ਨਾ, ਉਹਦੀ ਜਿਹੜੀ ਪਾਵਰ ਮੰਨਣੀ ਹੁੰਦੀ ਆ ਉਹ ਵੀ ਤਾਂ ਇੱਕ ਚੀਜ਼ ਹੁੰਦੀ ਆ ਨਾ ਵੀ ਪਾਵਰ ਤਾਂ ਹਰੇਕ ਕੋਈ ਮੰਨਣਾ ਚਾਹੁੰਦਾ।
ਹੂੰ
ਹੁਣ ਤੁਸੀਂ ਦੇਖੋ,
ਬਿਲਕੁਲ। ਹਾਂ, ਮੈਨੂੰ ਗੱਲ ਯਾਦ ਆ ਗਈ, ਜਦੋਂ ਇਹ ਮੀਡੀਆ ਨੂੰ ਸੰਬੋਧਨ ਹੋ ਰਹੇ ਸੀਗੇ ਨਾ, ਮੀਡੀਆ ਨਾਲ ਗੱਲ ਕਰ ਰਹੇ ਸੀ, ਮੁਖਾਤਬ ਹੋ ਰਹੇ ਸੀ, ਇਹਨਾਂ ਨੇ ਇਹ ਗੱਲ ਕਹੀ ਆ, ਕਹਿੰਦੇ ਵੀ ਮੈਂ ਆਪਣੇ ਬੰਦਿਆਂ ਦੇ ਤੇ ਕੰਮ ਕਰਾਉਣਾ ਹੀ ਆ ਨਾ ਫਿਰ ਵੀ ਜਿਹੜੇ ਮੇਰੇ ਨਾਲ ਆ, ਕਿਉਂਕਿ ਜਿਹੜੇ ਬੰਦੇ ਜਿਹੜਾ ਸੰਗਠਨ ਅਸਤੀਫਾ ਦੇਣ ਵਕਤ ਇਹਨਾਂ ਦੇ ਨਾਲ ਮੌਜੂਦ ਸੀ, ਜਦੋਂ ਅੱਜ ਇਹਨਾਂ ਨੇ ਪਾਰਟੀ ਜੁਆਇਨ ਕੀਤੀ, ਲਗਭਗ ਉਹੀ ਜਿਹੜੀਆਂ ਸ਼ਖਸੀਅਤਾਂ ਨੇ ਉਹ ਨਾਲ ਹੀ ਸੀ ਇਹਨਾਂ ਦੇ ਅੱਜ ਵੀ।
ਹਾਂ, ਕਾਰਨ ਇਹੀ ਹੈ ਕਿ ਤੁਸੀਂ ਪਾਵਰ ਨੂੰ ਮੰਨਣਾ ਹੁੰਦਾ। ਹੁਣ ਤੁਸੀਂ ਦੇਖੋ, ਇੱਕ ਛੋਟੀ ਜਿਹੀ ਐਗਜ਼ਾਮਪਲ ਹੈ, ਬਹੁਤ ਸਾਰੇ ਲੀਡਰ ਪਿੱਛੇ ਜਿਹੇ ਬੀਜੇਪੀ ਚ ਗਏ ਨੇ, ਹੋਰ ਪਾਰਟੀਆਂ ਅਕਾਲੀ ਦਲ ਦੇ ਵਿੱਚੋਂ ਵੀ, ਇੱਧਰੋਂ ਵੀ, ਕਾਂਗਰਸ ਵਿੱਚੋਂ ਵੀ।
ਹੂੰ ਹੂੰ
ਪਤਾ ਵੀ ਪੰਜਾਬ 'ਚ ਬੀਜੇਪੀ ਦਾ ਕੋਈ ਆਧਾਰ ਨਹੀਂ ਹੈਗਾ, ਪਰ ਕਿਉਂ ਗਏ ਨੇ? ਅਗਲੇ ਨੂੰ ਪਤਾ ਵੀ ਸੈਂਟਰ 'ਚ ਹੈਗੀ ਆ ਬੀਜੇਪੀ, ਸੈਂਟਰ 'ਚ ਹੋਰ ਨਹੀਂ ਤਾਂ ਚਾਰ ਬੋਡੀਗਾਰਡ ਮਿਲ ਜਾਣਗੇ, ਕੰਮ ਹੋਣ ਲੱਗ ਜਾਣਗੇ, ਕੰਮ ਨਹੀਂ ਰੁਕਣਗੇ। ਇਹ ਮਤਲਬ ਇੱਕ ਸੱਤਾ ਨਾਲ ਜਿਹੜੀ ਤੁਹਾਡੀ ਹੈਗਾ ਯਾਰਾਨਾ ਹੁੰਦਾ। ਤੇ ਕਿਉਂਕਿ ਸਾਡੇ ਲੀਡਰ ਨੇ ਜਿਹੜੇ ਉਹ ਕੋਈ ਇਸ ਤਰ੍ਹਾਂ ਦਾ ਕਰੈਕਟਰ ਤਾਂ ਹੈ ਨਹੀਂ ਇਹਨਾਂ ਲੋਕਾਂ ਦਾ ਵੀ ਐਂਟੀ ਐਸਟੈਬਲਿਸ਼ਮੈਂਟ ਹੋਣਗੇ ਜਾਂ ਹੋਰ ਹੋਣਗੇ, ਇਹ ਤਾਂ ਸੱਤਾ ਤੋਂ ਦੂਰ ਰਹਿ ਹੀ ਨਹੀਂ ਸਕਦੇ ਹੈਗੇ। ਜੇ ਕੋਈ ਪੰਜ ਸਾਲ ਰਹਿ ਗਏ, ਉਹਨਾਂ ਨੂੰ ਲੱਗਦਾ ਵੀ ਯਾਰ ਹੁਣ ਦੁਬਾਰੇ ਪੰਜ ਸਾਲ ਬਾਅਦ ਸਾਡੀ ਪਾਰਟੀ ਫੇਰ ਹਾਰ ਗਈ, ਇਹ ਤਾਂ ਬੜਾ ਔਖਾ ਹੋ ਜਾਊਗਾ ਕੰਮ ਫਿਰ ਅਸੀਂ, ਕਿਉਂਕਿ ਇਹ ਰਾਜਨੀਤੀ ਵਿੱਚ ਆਈ ਇਸ ਲਈ ਹੁੰਦੇ ਆ ਕਿ ਸੱਤਾ ਨੂੰ ਮੰਨਣ ਲਈ ਆਏ ਹੁੰਦੇ ਹੈਗੇ ਨੇ। ਇਹਦੇ ਇਹਦੇ ਵਿੱਚ ਲੋਕ ਸਰੋਕਾਰ, ਲੋਕਾਂ ਦੇ ਮਸਲੇ, ਆਈਡੀਓਲੋਜੀ, ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ ਹੈਗਾ। ਸੋ ਇਸ ਕਰਕੇ ਇਹ ਆਮ ਆਦਮੀ ਪਾਰਟੀ ਪੰਜਾਬ ਸੱਤਾਧਾਰੀ ਧਿਰ ਹੈ, ਸੱਤਾਧਾਰੀ ਧਿਰ ਤੋਂ ਸੌ ਤਰ੍ਹਾਂ ਦੇ ਕੰਮ ਹੁੰਦੇ ਨੇ, ਉਹ ਉਹਦੇ ਲਈ ਅਗਲਾ ਚਲਿਆ ਗਿਆ।
ਸ਼ਿਵਿੰਦਰ ਜੀ, ਹੁਣ ਬੀਬੀ ਜਿਹੜੇ ਹਰਜਿੰਦਰ ਕੌਰ, ਜਿਨ੍ਹਾਂ ਨੂੰ ਅਕਾਲੀ ਦਲ ਨੇ ਬਾਹਰ ਦਾ ਰਸਤਾ ਵਿਖਾ ਦਿੱਤਾ, ਉਹ ਚੰਡੀਗੜ੍ਹ ਦੇ ਮੇਅਰ ਵੀ ਰਹਿ ਚੁੱਕੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਰਹਿ ਚੁੱਕੇ ਆ, ਫਿਰ ਉਹ ਵੀ ਇਸੇ ਤਰ੍ਹਾਂ ਅੱਜ ਭਲਕੇ ਜਿਹੜਾ ਆਮ ਆਦਮੀ ਪਾਰਟੀ ਚਲੇ ਜਾਣਗੇ?
ਹੁਣ ਹਾਲੇ ਤੱਕ ਤਾਂ ਪਤਾ ਨਹੀਂ ਉਹ ਕਿਹੜੀ ਪਾਰਟੀ 'ਚ ਜਾਣਗੇ, ਪਰ ਉਹਨਾਂ ਨੇ ਇੱਕ ਤਾਂ ਕਿਹਾ ਕਿ ਮੇਰੇ ਤੇ ਮੇਰੇ ਕੋਈ ਸਪਸ਼ਟ ਦੋਸ਼ ਹੀ ਨਹੀਂ, ਤੁਸੀਂ ਦੱਸਿਆ ਅਕਾਲੀ ਦਲ ਨੇ ਮੈਨੂੰ ਜਦੋਂ ਕੱਢਿਆ ਵੀ ਮੈਂ, ਕਿਉਂਕਿ ਉਹ ਬੀਬੀ ਮੇਅਰ ਵੀ ਰਹਿ ਚੁੱਕੀ ਹੈ, ਕੌਂਸਲਰ ਵੀ ਰਹਿ ਚੁੱਕੀ ਹੈ, ਤਕੜੀ ਬੁਲਾ, ਈਵਨ ਐਸਜੀਪੀਸੀ ਵਿੱਚ ਵੀ ਉਹਦੀ ਇੱਕ ਅਹਿਮ ਭੂਮਿਕਾ ਹੈਗੀ ਹੈ, ਪ੍ਰਚਾਰ ਕਮੇਟੀ ਵਿੱਚ ਵੀ ਹੈਗੀ ਹੈ, ਜੇ ਮੈਂ ਗਲਤ ਨਹੀਂ ਹੈਗਾ, ਧਾਰਮਿਕ ਪ੍ਰਚਾਰ ਕਮੇਟੀ ਦੇ ਵਿੱਚ। ਇਸ ਤਰ੍ਹਾਂ ਦਾ ਉਹਦਾ ਇੱਕ ਆਪਣਾ ਰੁਤਬਾ ਸੀਗਾ। ਅਕਾਲੀ ਦਲ ਨੇ ਸਿਰਫ ਇੱਕ ਨੋਟਿਸ ਤੇ ਕੱਢਿਆ ਵੀ ਫਲਾਣੀ ਜਗ੍ਹਾ ਉਹ ਬੀਜੇਪੀ ਦੇ ਨਾਲ ਜਿਹੜਾ ਹੈਗਾ ਇੱਕ ਆਗੂਆਂ ਨਾਲ ਉਹ ਪਾਈ ਗਈ ਹੈਗੀ ਆ, ਇਸ ਕਰਕੇ ਕੱਢੀ ਗਈ। ਉਹ ਕੋਈ ਦੇਖਿਆ ਜਾਵੇ ਤਾਂ ਇੰਨਾ ਕੋਈ ਸਟਰੋਂਗ ਉਹ ਦੋਸ਼ ਨਹੀਂ ਹੈਗਾ, ਹਨਾ। ਪਰ ਹੁਣ ਮਸਲਾ ਇਹ ਹੈਗਾ ਜਿੱਥੇ ਚੰਡੀਗੜ੍ਹ ਦੇ ਵਿੱਚ ਤੁਹਾਡਾ ਆਗੂ ਜਿਹੜਾ ਪਾਰਟੀ ਛੱਡ ਕੇ ਆਪ 'ਚ ਚਲਿਆ ਗਿਆ, ਹੁਣ ਤੁਸੀਂ ਚੰਡੀਗੜ੍ਹ 'ਚ ਉਮੀਦਵਾਰ ਜਿੱਥੇ ਦੇਣਾ ਹੈ ਉੱਥੇ ਤੁਸੀਂ ਚੰਗੇ ਉਮੀਦਵਾਰ ਕੱਢਣ ਲੱਗੇ ਹੋਏ ਹੋ, ਜਿਹੜੇ ਸਟਰੋਂਗ ਉਮੀਦ, ਚੰਗੇ ਮਤਲਬ ਬਾਈ ਨੇਚਰ ਨਹੀਂ, ਮਤਲਬ ਬਾਈ ਨੇਚਰ ਸਾਨੂੰ ਨਹੀਂ ਪਤਾ ਇਹਨਾਂ ਦੇ ਵੀ ਕੋਈ ਕਿੰਨਾ ਇਮਾਨਦਾਰ ਹੈ ਕਿੰਨਾ ਨਹੀਂ, ਚੰਗੇ ਮਤਲਬ ਜਿਨ੍ਹਾਂ ਦਾ ਆਧਾਰ ਹੈਗਾ, ਤੁਸੀਂ ਉਹਨਾਂ ਨੂੰ ਕੱਢਣ ਲੱਗੇ ਹੋ। ਤੁਸੀਂ ਕੰਮ ਹੋਰ ਵੀ ਕਰ ਸਕਦੇ ਹੋ। ਬਲਵਿੰਦਰ ਸਿੰਘ ਭੂੰਦੜ ਹੈ, ਉਹਨਾਂ ਨੂੰ ਮੇਰੇ ਖਿਆਲ ਇਹਨਾਂ ਨੇ ਬਣਾਇਆ ਹੋਇਆ ਹੈਗਾ ਇੰਟਰ ਸਟੇਟ ਮਸਲਿਆਂ ਦਾ ਜਿਹੜਾ ਇੰਚਾਰਜ ਬਣਾਇਆ ਹੋਇਆ ਹੈਗਾ। ਤੁਸੀਂ ਬਲਵਿੰਦਰ ਸਿੰਘ ਭੂੰਦੜ ਕਾਫੀ ਤਕ ਤਕੜਾ ਨਾਮ ਹੈ ਅਕਾਲੀ ਦਲ ਦੇ ਵਿੱਚ, ਉਹਨੂੰ ਟਿਕਟ ਲੜਾ ਲਓ।
ਮੈਂ ਉਹੀ ਗੱਲ ਕਰਨ ਲੱਗਾ ਸੀ ਵੀ ਹੁਣ ਅਕਾਲੀ ਦਲ ਨੇ ਕੋਈ ਅਗਲਾ ਕੈਂਡੀਡੇਟ ਸ਼ਾਰਟਲਿਸਟ ਕੀਤਾ, ਕਿਉਂਕਿ ਟਿਕਟ ਤੇ ਦੇਣੀ ਪੈਣੀ ਆ, ਇਲੈਕਸ਼ਨ ਤੇ ਲੜਨਾ ਹੀ ਆ ਨਾ।
ਅਕਾਲੀ ਦਲ ਨੇ ਉਹੀ ਕੋਈ ਨਹੀਂ ਦਿੱਤਾ ਹੈਗਾ। ਅਕਾਲੀ ਦਲ ਦੇ ਲਈ ਹੁਣ ਇਹੀ ਵੱਡੀ ਚੀਜ਼ ਹੈਗੀ ਆ ਵੀ ਤੁਹਾਡਾ ਉਮੀਦਵਾਰ ਜਦੋਂ ਚਲਿਆ ਗਿਆ ਉਸ ਸਮੇਂ ਤੁਸੀਂ ਉਮੀਦਵਾਰ ਕੱਢਣ ਲੱਗੇ ਹੋਏ ਹੋ। ਫਿਰ ਇੱਕ ਜਗ੍ਹਾ ਤਾਂ ਮੇਰੇ ਖਿਆਲ ਇਹ ਵੀ ਪਤਾ ਲੱਗਿਆ ਵੀ ਸੁਖਬੀਰ ਸਿੰਘ ਬਾਦਲ ਨੇ ਲੱਡੂ ਵੀ ਵੰਡ ਦਿੱਤੇ, ਇੱਕ ਵੀ ਫਲਾਨਾ ਉਮੀਦਵਾਰ ਨਿਕਲ ਗਿਆ ਵੀ।
ਹਾਂ, ਉਹ ਖਬਰ ਦੇਖੀ ਮੈਂ ਵੀ ਦੇਖੀ ਉਹ ਖਬਰ, ਮਤਲਬ ਜਿੱਥੇ ਪ੍ਰਕਾਸ਼ਿਤ ਹੋਈ ਨਾ, ਉਹਨਾਂ ਨੇ ਹੈਡਲਾਈਨ ਇਦਾਂ ਹੀ ਬਣਾਈ ਹੋਈ ਸੀ ਵੀ ਸੁਖਬੀਰ ਬਾਦਲ ਨੇ ਲੱਡੂ ਵੰਡੇ ਵੀ ਤਲਬੀਰ ਸਿੰਘ ਗਿੱਲ ਚਲੇ ਗਏ। ਹੋ ਸਕਦਾ ਵੀ ਲੱਡੂ ਜਿਹੜਾ ਸਿੰਬੋਲਿਕ ਹੋਵੇ, ਉਹਨਾਂ ਨੇ ਖੁਸ਼ੀ ਜ਼ਾਹਰ ਕੀਤੀ ਹੋਵੇ, ਪਰ ਕੋਈ ਲੀਡਰ ਜਦੋਂ ਛੱਡ ਜਾਂਦਾ, ਕੋਈ ਬੰਦਾ ਸੰਗਠਨ ਦੇ ਨਾਲ ਜੁੜਿਆ ਰਿਹਾ ਹੋਵੇ ਤੇ ਇਹ ਮਤਲਬ ਬੰਦਾ ਲੰਮਾ ਚਿਰ ਰਿਹਾ ਹੁੰਦਾ, ਦਿਲ ਦੀਆਂ ਸਾਂਝਾਂ ਹੁੰਦੀਆਂ।
ਅਕਾਲੀ ਦਲ ਲਈ ਅਕਾਲੀ ਦਲ ਲਈ ਇੱਕ ਵੱਡਾ ਸਬਕ ਪਤਾ ਕੀ ਹੈ? ਦੇਖੋ, ਕਈ ਸੀਟਾਂ ਨੇ ਹੁਸ਼ਿਆਰਪੁਰ, ਗੁਰਦਾਸਪੁਰ, ਅੰਮ੍ਰਿਤਸਰ, ਜਿਹੜੀਆਂ ਕਿ ਜਦੋਂ ਇਹਨਾਂ ਦਾ ਗੱਠਜੋੜ ਰਿਹਾ ਇੰਨੇ ਸਾਲ ਬੀਜੇਪੀ ਨਾਲ, ਇਹ ਇੱਥੇ ਬੀਜੇਪੀ ਚੋਣ ਲੜਦੀ ਰਹੀ ਹੈ। ਤੁਹਾਡਾ ਜਿਹੜਾ ਫਿਰ ਤੁਸੀਂ ਆਪਣੇ ਉਮੀਦਵਾਰ ਖੜੇ ਨਹੀਂ ਕੀਤੇ। ਚਲੋ ਅੰਮ੍ਰਿਤਸਰ 'ਚ ਫਿਰ ਤੁਹਾਡੇ ਕੋਲ ਆਧਾਰ ਹੈਗਾ, ਲੇਕਿਨ ਹੁਸ਼ਿਆਰਪੁਰ ਗੁਰਦਾਸਪੁਰ ਦੀ ਗੱਲ ਕਰੀਏ, ਇੱਥੇ ਤਾਂ ਤੁਸੀਂ ਸਾਰਾ ਕੁਛ ਹੀ ਇਹਨਾਂ ਤੇ ਛੱਡ ਦਿੱਤਾ ਨਾ ਬੀਜੇਪੀ ਦੇ ਉੱਤੇ। ਨਵੇਂ ਸਿਰੋਂ ਫਿਰ ਤੁਸੀਂ ਪੈਰ ਲਾਉਣੇ ਹੁੰਦੇ ਨੇ, ਉਹ ਤੁਹਾਨੂੰ ਦਿੱਕਤਾਂ ਆਉਂਦੀਆਂ ਨੇ। ਇਸ ਤਰ੍ਹਾਂ ਚੰਡੀਗੜ੍ਹ ਹੈ, ਹੁਣ ਜਦੋਂ ਦਾ ਤੁਸੀਂ ਗੱਠਜੋੜ ਕਰੀ ਰੱਖਿਆ ਉਦੋਂ ਤੱਕ ਤਾਂ ਤੁਸੀਂ ਜਿਹੜਾ ਇਹ ਬੀਜੇਪੀ ਨੂੰ ਛੱਡੀ ਰੱਖੀ ਸੀਟ। ਤੁਹਾਨੂੰ ਚਾਹੀਦਾ ਸੀਗਾ ਇੱਥੇ ਆਪਣਾ ਕਾਡਰ ਪੈਦਾ ਕਰਦੇ, ਇੱਥੇ ਤਕੜੇ ਹੁੰਦੇ ਤੁਸੀਂ, ਤੁਹਾਡਾ ਆਧਾਰ ਬਣਦਾ। ਕਿਉਂਕਿ ਚੰਡੀਗੜ੍ਹ ਦੀ ਅਹਿਮੀਅਤ ਇਸ ਲਈ ਵੀ ਹੈ ਕਿਉਂਕਿ ਜਦੋਂ ਅਕਾਲੀ ਦਲ ਇਹ ਦਾਅਵਾ ਕਰਦਾ, ਕਿਉਂਕਿ ਹੁਣ ਤਾਂ ਮੈਂ ਭਾਵੇਂ ਕਹਿੰਦੇ ਮੈਨੀਫੈਸਟੋ ਜਦੋਂ ਕਾਫੀ ਸਮੇਂ ਕੱਢ ਦਿੱਤਾ ਸੀਗਾ, ਸਤਾਰਾਂ ਜਾ ਕੇ ਪਾਇਆ ਜਾਂ ਫਿਰ ਆ ਬਾਈ ਵਾਲੀ ਇਲੈਕਸ਼ਨ 'ਚ ਪਾਇਆ, ਇਹ ਤੋਂ ਪਹਿਲਾਂ ਜਦੋਂ ਸੱਤਾ ਮਾਣੀ ਹੈ ਉਦੋਂ ਚੰਡੀਗੜ੍ਹ ਦਾ ਮਸਲਾ, ਪੰਜਾਬੀ ਭਾਸ਼ਾ ਦਾ ਮਸਲਾ, ਪੰਜਾਬ ਦੇ ਪਾਣੀਆਂ ਦਾ ਮਸਲਾ ਇਹਨਾਂ ਨੇ ਵਿਸਾਰੀ ਰੱਖਿਆ। ਪਰ ਜਦੋਂ ਤੁਸੀਂ ਚੰਡੀਗੜ੍ਹ ਤੇ ਦਾਅਵਾ ਕਰਦੇ ਹੋ, ਪਰ ਚੰਡੀਗੜ੍ਹ ਦੇ ਵਿੱਚੋਂ ਜਿਹੜਾ ਹੈਗਾ ਦੀ ਸੀਟ ਤੁਸੀਂ ਬੀਜੇਪੀ ਨੂੰ ਛੱਡ ਦਿੱਤੀ, ਉਦੋਂ ਤੁਸੀਂ ਕਹਿੰਦੇ ਵੀ ਠੀਕ ਆ ਭਾਈ ਗੱਠਜੋੜ ਹੈਗਾ, ਪੰਜਾਬ ਤੋਂ ਤੁਹਾਨੂੰ ਤਿੰਨ ਸੀਟਾਂ ਦਿੰਦੇ ਆ, ਚਲ ਇੱਕ ਹੋਰ ਦੇ ਦਿੰਦੇ ਆ ਸ਼ਹਿਰੀ ਖੇਤੇ ਇਲਾਕੇ ਵਾਲੀ, ਪਰ ਚੰਡੀਗੜ੍ਹ ਦੇ ਵਾਲੀ ਸੀਟ ਤੁਸੀਂ ਸਾਨੂੰ ਛੱਡੋ।
ਇਹ ਅਕਾਲੀ ਦਲ ਨੇ ਪੁਗਾ ਨਹੀਂ ਸਕੇ ਹੈਗੇ ਉਹ ਇੰਨੇ ਇੰਨੇ ਟਾਈਮ ਦੇ ਵਿੱਚ। ਅੱਛਾ, ਜੇ ਨਹੀਂ ਪੁਗਾ ਸਕੇ, ਤੁਸੀਂ ਇੱਕ ਆਪਣਾ ਆਧਾਰ ਤਾਂ ਰੱਖਣਾ ਸੀ ਨਾ, ਆਪਣਾ ਹੋਲਡ ਤਾਂ ਰੱਖਣਾ ਸੀ ਨਾ। ਅਕਾਲੀ ਦਲ ਉਹ ਰੱਖਣ ਦੇ ਵਿੱਚ ਕਾਮਯਾਬ ਨਹੀਂ ਹੋਇਆ ਹੈਗਾ। ਇਸ ਕਰਕੇ ਹੁਣ ਅਕਾਲੀ ਦਲ ਨੂੰ ਦਿੱਕਤਾਂ ਆ ਰਹੀਆਂ, ਉਮੀਦਵਾਰ ਕਿਹਨੂੰ ਘੋਸ਼ਿਤ ਕੀਤਾ ਜਾਵੇ। ਇਹ ਨਹੀਂ ਕਿ ਉਮੀਦਵਾਰ ਨਹੀਂ ਹੈਗੇ, ਮੈਂ ਦੱਸ ਚੁੱਕਾ ਵਾਂ, ਬਲਵਿੰਦਰ ਭੁੰਦੜ ਵਰਗਾ ਉਮੀਦਵਾਰ ਹੈਗਾ, ਉਹਨੂੰ ਖੜਾ ਕਰਕੇ ਦੇਖਣਾ ਚਾਹੀਦਾ। ਸਗੋਂ ਔਖੇ ਸਮੇਂ ਤਾਂ ਵੱਡੇ ਉਮੀਦਵਾਰ ਅਜ਼ਮਾਉਣੇ ਚਾਹੀਦੇ ਨੇ।
ਹੂੰ ਸ਼ਿਵਿੰਦਰ ਜੀ, ਇਹਦੇ ਨਾਲ ਹੀ ਇੱਕ ਗੱਲ ਹੋਰ, ਰਿਫਟ ਤਣਾਅ ਜਿਹੜਾ ਵੱਧਦਾ ਜਾ ਰਿਹਾ ਬੀਬੀ ਮਲੂਕਾ ਤੇ ਪੰਜਾਬ ਸਰਕਾਰ ਦੇ ਦਰਮਿਆਨ। ਬੀਬੀ ਮਲੂਕਾ ਨੂੰ ਜਦੋਂ ਕੱਲ ਪੰਜਾਬ ਸਰਕਾਰ ਨੇ ਇੱਕ ਨੋਟਿਸ ਜਾਰੀ ਕੀਤਾ ਵੀ ਤੁਸੀਂ ਡਿਊਟੀ ਜਿਹੜੀ ਆ ਉਹ ਫੌਰੀ ਤੁਰੰਤ ਪ੍ਰਭਾਵ ਦੇ ਨਾਲ ਜੁਆਇਨ ਕਰੋ, ਤਾਂ ਉਹਨਾਂ ਦਾ ਬਿਆਨ ਆ ਗਿਆ, ਕਹਿੰਦੇ ਵੀ ਮੈਂ ਜੁਆਇਨ ਨਹੀਂ ਕਰਨੀ, ਤੁਸੀਂ ਜੋ ਕਰਨਾ ਕਰ ਲਓ।
ਅਸਲ 'ਚ ਨਾ ਉਹਦਾ ਕਾਰਨ ਹੈ ਕਿ ਕੇਂਦਰ ਤੋਂ ਸ਼ਾਮੀ ਫਿਰ ਆਪਾਂ ਕੱਲ ਗੱਲ ਕੀਤੀ ਸੀ ਨਾ ਵੀ ਬੀਬੀ ਦੀ ਕੇਂਦਰ ਨਾਲ ਗੱਲ, ਕੇਂਦਰ ਦੇ ਹੋਮ ਮਿਨਿਸਟਰੀ ਨਾਲ ਜਾਂ ਕਿਤੇ ਗੱਲ ਹੋਣੀ ਹੈਗੀ ਆ, ਉਹਨਾਂ ਚਿਰ ਉਹਨੇ ਹਲੇ ਫੋਨ ਨਹੀਂ ਚੱਕਿਆ ਸੀ ਪਹਿਲੀ ਵਾਰ। ਉਦੋਂ ਬਾਅਦ ਵਿੱਚ ਸ਼ਾਇਦ ਉਹ ਗੱਲ ਹੋ ਗਈ ਸੀ। ਉਹਨਾਂ ਨੇ ਕਿਹਾ ਹੋਣਾ ਵੀ ਭਾਈ ਤੂੰ ਆਪਣੀ ਕੰਪੇਨ ਕਰ, ਕੋਈ ਚੱਕਰ ਨਹੀਂ, ਇਹ ਮਾਮਲਾ ਅਸੀਂ ਦੇਖਾਂਗੇ। ਕਿਉਂਕਿ ਮੈਂ ਕੱਲ ਵੀ ਕਿਹਾ ਸੀਗਾ ਵੀ ਇਹ ਮਸਲਾ ਨਾ ਅਸਲ ਵਿੱਚ ਬੀਬੀ ਮਲੂਕਾ ਤੇ ਪੰਜਾਬ ਸਰਕਾਰ ਦਾ ਰਿਹਾ ਹੀ ਨਹੀਂ ਹੈਗਾ, ਇਹ ਮੁੱਦਾ ਤਾਂ ਸੈਂਟਰ ਵਰਸਸ ਸਟੇਟ ਬਣ ਗਿਆ, ਭਗਵੰਤ ਮਾਨ ਵਰਸਸ ਜਿਹੜਾ ਹੈਗਾ ਸੈਂਟਰ ਬਣ ਗਿਆ। ਕਿਉਂਕਿ ਇਹ ਦੋ ਸੈਂਟਰ ਨੂੰ ਵੀ ਆਦਤ ਹੈਗੀ ਆ ਵੀ ਉਹ ਕਈ ਆਪ, ਖਾਸ ਕਰਕੇ ਜਦੋਂ ਆਪ ਦੀ ਸਰਕਾਰ ਆਈ ਹੈ ਉਦੋਂ ਜਿਹੜਾ ਜ਼ਿਆਦਾਤਰ ਜਿਹੜਾ ਟਕਰਾਓ ਲੈਂਦਾ ਹੈਗਾ ਆਪ ਦੇ ਨਾਲ, ਉਹ ਟਕਰਾਅ ਪਿੱਛੇ ਕੀ ਹੈ, ਉਹ ਫਰੈਂਡਲੀ ਹੈ ਜਾਂ ਉਹਦੇ ਪਿੱਛੇ ਕੋਈ ਗੁੱਝੇ ਮਤਲਬ ਹੈ, ਇਹ ਤਾਂ ਅੱਗੇ ਜਾ ਕੇ ਪਤਾ ਲੱਗੂਗਾ। ਤੇ ਭਗਵੰਤ ਮਾਨ ਵੀ, ਕਿਉਂਕਿ ਕੇਜਰੀਵਾਲ ਦਾ ਵੀ ਇਹੀ ਸਟਾਈਲ ਸੀਗਾ ਵੀ ਸਿੱਧਾ ਕਿਤੇ ਨਾ ਕਿਤੇ ਟਕਰਾਅ ਸੈਂਟਰ ਨਾਲ ਹੋਵੇ ਸਾਡਾ, ਤੇ ਉਹਦੇ ਵਿੱਚੋਂ ਸਿੱਧੀ ਗੱਲ ਆ ਬੂਸਟ ਵੀ ਮਿਲਦਾ ਅਗਲਿਆਂ ਨੂੰ। ਤੇ ਇਹਦਾ ਇਹ ਹੁਣ ਮਸਲਾ ਉਹੀ ਬਣ ਗਿਆ, ਕਿਉਂਕਿ ਪਹਿਲਾਂ ਕਦੇ ਇਦਾਂ ਦੇ ਕਿਸੇ ਅਫਸਰ ਦਾ ਮਾਮਲਾ ਇਸ ਤਰ੍ਹਾਂ ਦਾ ਆਇਆ ਨਹੀਂ ਸੀਗਾ ਵੀ ਜਿਹਦੇ ਉੱਤੇ ਪੰਜਾਬ ਸਰਕਾਰ ਦਿੱਕਤ ਕਰੇ, ਇਤਰਾਜ਼ ਕਰੇ, ਸੈਂਟਰ ਵੱਲੋਂ ਹਰੀ ਝੰਡੀ ਮਿਲ ਜੇ। ਇੱਕ ਕੇਸ ਨਵਾਂ ਵਾ। ਜਦੋਂ ਆਪਾਂ ਟੋਟਲ ਪਾਵਰਾਂ ਦੀ ਗੱਲ ਕਰਦੇ ਹਾਂ, ਵਿਧਾਨਕ ਤੌਰ ਤੇ ਪਾਵਰਾਂ ਸੈਂਟਰ ਕੋਲ ਜ਼ਿਆਦਾ ਹੁੰਦੀਆਂ ਹੈਗੀਆਂ। ਮੈਨੂੰ ਲੱਗਦਾ ਵੀ ਸੈਂਟਰ ਨੇ ਨਾ ਕੁਝ ਸੋਚ ਕੇ, ਹਾਲੇ ਬਹੁਤੇ ਟੈਕਨੀਕਲ ਮਾਮਲਿਆਂ ਨੂੰ ਆਪਾਂ ਵੀ ਉਸ ਤਰ੍ਹਾਂ ਨਹੀਂ ਸਮਝ ਸਕਦੇ ਕਿਉਂਕਿ ਆਪਾਂ ਕੋਈ ਕਾਨੂੰਨ ਦੇ ਵਿਦਿਆਰਥੀ ਨਹੀਂ ਹੈਗੇ, ਪਰ ਇਹਦੇ ਵਿੱਚ ਘੱਟੋ ਘੱਟ ਮੈਂ ਤਾਂ ਕਾਨੂੰਨ ਦਾ ਵਿਦਿਆਰਥੀ ਹੈ ਨਹੀਂਗਾ ਨਾ, ਮੈਂ ਤਾਂ ਪੋਲੀਟੀਕਲ ਸਾਇੰਸ ਦਾ ਵਿਦਿਆਰਥੀ ਹਾਂ। ਤੇ ਜਿਹੜੇ ਕਾਨੂੰਨੀ ਦਾਅ ਪੇਚ ਆ ਉਹਦੇ ਬਾਰੇ ਜਿੰਨੀ ਕੁ ਮੈਂ ਗੱਲਬਾਤ ਕੀਤੀ ਹੈ ਕਾਨੂੰਨ ਦੇ ਮਾਹਰਾਂ ਨਾਲ, ਉਦੋਂ ਇਹੀ ਪਤਾ ਲੱਗਿਆ ਕਿ ਸ਼ਾਇਦ ਜਿਹੜਾ ਸੈਂਟਰ ਨੇ ਜਿਹੜਾ ਕੁਝ ਕੀਤਾ ਹੋਏਗਾ ਨਾ, ਉਹ ਕੁਝ ਸੋਚ ਸਮਝ ਕੇ ਕੀਤਾ ਹੋਏਗਾ, ਮਤਲਬ ਇਸ ਮਾਮਲੇ ਦੇ ਵਿੱਚ, ਕਿਉਂਕਿ ਨਹੀਂ ਸੈਂਟਰ ਕੋਈ ਕੱਚੀ ਗੋਲੀਆਂ ਖੇਡਦਾ ਨਹੀਂ ਹੈਗਾ। ਕੁੱਲ ਮਿਲਾ ਕੇ ਹੁਣ ਇਹ ਮਾਮਲਾ ਨਾ ਜਿਹੜਾ ਉਹ ਬੀਬੀ ਮਲੂਕਾ ਵਰਸਸ ਭਗਵੰਤ ਮਾਨ ਨਹੀਂ ਰਿਹਾ, ਇਹ ਪੰਜਾਬ ਸਰਕਾਰ ਵਰਸਸ ਸੈਂਟਰ ਸਰਕਾਰ ਬਣ ਚੁੱਕਾ।
ਠੀਕ ਹੈ, ਤੁਹਾਡੀ ਗੱਲ ਬਿਲਕੁਲ ਦਰੁਸਤ ਹੈ, ਤੁਸੀਂ ਸਹੀ ਸ਼ਬਦ ਕੀਤਾ ਵੀ ਸੈਂਟਰ ਜਿਹੜਾ ਹੈ ਕੱਚੀਆਂ ਗੋਲੀਆਂ ਨਹੀਂ ਖੇਲਦਾ। ਨਰਿੰਦਰ ਮੋਦੀ ਸਾਹਿਬ ਜਿਹੜੇ ਆ, ਜਿੱਦਾਂ ਜਿੱਦਾਂ ਇੱਕ ਇੱਕ ਚੋਣ ਦਾ ਪੜਾਅ ਮੁੱਕਦਾ ਜਾਂਦਾ ਤੇ ਇਹਨਾਂ ਦੇ ਜਿਹੜੇ ਭਾਸ਼ਣ ਹੈ ਉਹ ਤਲਖ ਹੁੰਦੇ ਜਾਂਦੇ ਆ ਤੇ ਇਹਨਾਂ ਭਾਸ਼ਣਾਂ ਦੇ ਵਿੱਚ ਉਦਾਹਰਨਾਂ ਤੇ ਤੰਜ਼ ਜਿਹੜੇ ਆ ਵੱਧਦੇ ਜਾ ਰਹੇ ਆ। ਹੁਣ ਸਾਹਮਣੇ ਗੱਲ ਇਹ ਆ ਰਹੀ ਹੈ ਕਿ ਇਲਜ਼ਾਮ ਲਗਾਏ ਜਾ ਰਹੇ ਆ ਕਿ ਰਾਹੁਲ ਗਾਂਧੀ ਨੂੰ ਅਡਾਨੀ ਅੰਬਾਨੀਆਂ ਨੇ ਕੁਝ ਕਹਿੰਦੇ ਪੈਸੇ ਦੇ ਦਿੱਤੇ ਆ ਔਰ ਖਾਸ ਤੌਰ ਤੇ ਕਾਲਾ ਧਨ ਕਹਿੰਦੇ ਇਹਨਾਂ ਨੂੰ ਭੇਜ ਦਿੱਤਾ।
ਕੱਲੇ ਤੰਜ ਹੀ ਨਹੀਂ ਵੱਧਦੇ ਜਾ ਰਹੇ, ਮੈਨੂੰ ਲੱਗਦਾ ਬੁਖਲਾਹਟ ਵੀ ਵੱਧਦੀ ਜਾ ਰਹੀ ਹੈਗੀ ਆ। ਉਹ ਹੁਣ ਉਹਨਾਂ ਨੇ ਕੀ ਭਾਸ਼ਣ ਕੀਤਾ ਕਿ ਜਿਹੜਾ ਸ਼ਹਿਜ਼ਾਦਾ, ਉਹ ਸ਼ਹਿਜ਼ਾਦਾ ਕਹਿੰਦੇ ਨੇ ਰਾਹੁਲ ਗਾਂਧੀ ਨੂੰ, ਸ਼ਹਿਜ਼ਾਦਾ ਵੀ ਜਦੋਂ ਦੀਆਂ ਚੋਣਾਂ ਆਈਆਂ ਨੇ ਅਡਾਨੀ ਅੰਬਾਨੀ ਦੇ ਵਿਰੁੱਧ ਨਹੀਂ ਬੋਲਦਾ, ਇਹਨਾਂ ਨੂੰ ਟਰੱਕ ਭਰ ਕੇ ਕਹਿੰਦਾ ਕਾਂਗਰਸੀਆਂ ਨੂੰ ਤੇ ਇਹਨੂੰ ਸ਼ਹਿਜ਼ਾਦੇ ਨੂੰ ਉਹਨਾਂ ਨੇ ਜਿਹੜਾ ਟੈਂਪੂ ਭਰ ਕੇ, ਟਰੱਕ ਨਹੀਂ ਟੈਂਪੂ ਭਰ ਕੇ, ਟੈਂਪੂ ਭਰ ਕੇ ਜਿਹੜਾ ਹੈਗਾ ਧਨ ਮਿਲਿਆ, ਕਾਲਾ ਧਨ ਮਿਲਿਆ। ਹੁਣ ਇਹ ਆਪਣੇ ਆਪ 'ਚ ਇੱਕ ਪ੍ਰੋਬਲਮ, ਇੱਕ ਤਾਂ ਝੂਠ ਬੋਲ ਰਿਹਾ ਨਰਿੰਦਰ ਮੋਦੀ, ਕਿਉਂਕਿ ਆਹ ਅਪ੍ਰੈਲ ਤੋਂ ਲੈ ਕੇ ਮਈ ਤੱਕ, ਅੱਜ ਦੀ ਘੜੀ ਤੱਕ ਅਡਾਨੀ ਅੰਬਾਨੀ ਬਾਰੇ ਰਾਹੁਲ ਗਾਂਧੀ ਇੱਕ ਸੌ ਚੌਂਤੀ ਵਾਰ ਬੋਲਿਆ, ਨਾਂ ਲੈ ਕੇ ਬੋਲਿਆ ਇੱਕ ਸੌ ਚੌਂਤੀ ਵਾਰ, ਤੇ ਇੱਥੋਂ ਤੱਕ ਕਿ ਕਈ ਵਾਰ ਤੱਕ ਕਿਹਾ ਵੀ ਆ ਦੇਖੋ ਆ ਜਿਹੜਾ ਪੈਸਾ ਤੁਹਾਨੂੰ ਮਿਲਣਾ ਸੀ ਲੋਕੋ, ਇਹ ਅਡਾਨੀ ਨੂੰ ਮਿਲ ਰਿਹਾ, ਅੰਬਾਨੀ ਨੂੰ ਮਿਲ ਰਿਹਾ, ਨਾਂ ਲੈ ਕੇ। ਇਹਦੇ ਵਿੱਚੋਂ ਜਿਹੜਾ ਕਾਂਗਰਸ ਪਾਰਟੀ ਨੇ ਡੇਟਾ ਜਾਰੀ ਕੀਤਾ ਵੀ ਇੱਕ ਸੌ ਚੌਂਤੀ ਵਾਰ ਦੇ ਵਿੱਚੋਂ ਇੱਕ ਸੌ ਤਿੰਨ ਵਾਰ ਜਿਹੜਾ ਹੈਗਾ ਇਹ ਬੋਲਿਆ ਹੈਗਾ ਅਡਾਨੀ ਦਾ ਨਾਮ ਲੈ ਕੇ, ਤੀਹ ਇਕੱਤੀ ਵਾਰ ਇਹ ਬੋਲਿਆ ਹੈਗਾ ਅੰਬਾਨੀ ਦਾ ਨਾਮ ਲੈ ਕੇ, ਆਹੀ ਇੱਕ ਮਹੀਨੇ ਦੇ ਵਿੱਚ ਵਿੱਚ ਹੀ। ਇੱਕ ਤਾਂ ਇਹ ਚੀਜ਼ ਹੋ ਗਈ, ਇਹ ਝੂਠ, ਇਹ ਬਿਆਨੀਆ ਝੂਠ ਹੈ। ਦੂਜੀ ਚੀਜ਼ ਹੈਗੀ ਆ ਕਿ ਸਾਨੂੰ ਪਤਾ ਕਿ ਅਡਾਨੀ ਅੰਬਾਨੀ ਤੁਹਾਡੇ ਮਿੱਤਰ ਰਹੇ ਨੇ, ਤੁਸੀਂ ਬਚਾਉਂਦੇ ਰਹੇ ਹੋ। ਐਡਾ ਵੱਡਾ ਅਮਰੀਕਾ ਦੇ ਵਿੱਚ ਇੱਕ ਵੱਡਾ ਜਿਹੜਾ ਦੇ ਇੱਕ ਮੀਡੀਆ ਗਰੁੱਪ ਵੱਲੋਂ ਖੁਲਾਸਾ ਹੋਇਆ, ਉਹਦੇ ਵਿੱਚ ਤੁਸੀਂ ਉਹਨੂੰ ਬਚਾਈ ਰੱਖੇ। ਤੁਸੀਂ ਇੱਥੋਂ ਤੱਕ ਕਹਿੰਦੇ ਰਹੇ ਜਦੋਂ ਰਾਹੁਲ ਗਾਂਧੀ ਅਡਾਨੀ ਅੰਬਾਨੀ ਤੇ ਅਟੈਕ ਕਰਦਾ ਰਿਹਾ ਕਿ ਜੀ ਇਹ ਤਾਂ ਦੇਸ਼ ਦੇ ਵਿਕਾਸ ਨੂੰ ਰੋਕਦੇ ਨੇ, ਉਹ ਅਡਾਨੀ ਅੰਬਾਨੀ ਨੂੰ ਵਿਕਾਸ ਪੁਰਸ਼ ਵੱਲੋਂ ਦਿਖਾਉਂਦੇ ਰਹੇ ਨੇ। ਇਸੇ ਇੱਥੇ ਹੀ ਬਸ ਨਹੀਂ ਹੋਈ, ਫਿਰ ਇਹ ਵੀ ਤੁਲਨਾ ਕਰਦੇ ਰਹੇ ਨੇ ਵੀ ਜਿਹੜਾ ਮੇਰੇ ਅਡਾਨੀ ਅੰਬਾਨੀ ਦੇ ਰਿਲੇਸ਼ਨ ਨੇ ਤਾਂ ਕੀ ਹੋਇਆ, ਮਹਾਤਮਾ ਗਾਂਧੀ ਦੇ ਵੀ ਤਾਂ ਪੂੰਜੀਪਤੀਆਂ ਦਾ ਰਿਲੇਸ਼ਨ ਸੀ। ਮਤਲਬ ਇੱਕ ਭੈੜਾ ਜਿਹਾ ਬੇਮੇਚ ਰਿਸ਼ਤਾ ਜਿਹੜਾ ਕਿ ਮਹਾਤਮਾ ਗਾਂਧੀ ਵਾਲਾ ਰਿਸ਼ਤਾ ਹੋਰ ਢੰਗ ਦਾ ਸੀ, ਜਿਹੜਾ ਮੋਦੀ ਦਾ ਰਿਸ਼ਤਾ ਹੋਰ ਢੰਗ ਦਾ। ਅੱਛਾ, ਰਫਾਲ ਡੀਲ ਆ, ਰਫਾਲ ਡੀਲ ਹੋਈ ਹੈ ਜਦੋਂ ਕਾਰਵਾਂ ਦੇ ਸਾਗਰ ਨੇ ਇੱਕ ਸਟੋਰੀ ਕੀਤੀ ਸੀ ਵੀ ਉਹਦੇ ਵਿੱਚ ਇਹੀ ਦੋ ਮਿੱਤਰਾਂ ਦੇ ਵਿੱਚੋਂ ਇੱਕ ਮਿੱਤਰ ਨੂੰ ਨਾਲ ਦੇ ਕਿਵੇਂ ਸਮਝੌਤੇ ਕਰਾਏ ਗਏ। ਜਿੰਨਾ ਭਾਰਤ ਦਾ ਜਿਹੜਾ ਪਬਲਿਕ ਸੈਕਟਰ ਆ ਉਹ ਸਾਰੇ ਇਹਨਾਂ ਵੱਡੇ ਉਦਯੋਗਪਤੀਆਂ ਨੂੰ ਵੇਚਿਆ ਗਿਆ, ਇਹ ਵੀ ਇੱਕ ਵੱਡਾ ਸਵਾਲ ਹੈ, ਇਹ ਵੀ ਇਹਨਾਂ ਨੇ ਵੇਚਿਆ। ਫਿਰ ਹੁਣ ਮਸਲਾ ਇਹ ਆ ਗਿਆ ਵੀ ਹੁਣ ਤੁਹਾਨੂੰ ਇਹ ਭਾਈ ਇਹ ਮਸਲਾ ਕਿਵੇਂ ਅਡਾਨੀ ਅੰਬਾਨੀ ਉਹ ਰਾਹੁਲ ਗਾਂਧੀ ਦੇ ਕਿਵੇਂ ਹੋ ਗਿਆ। ਅੱਛਾ, ਜਿਹੜੀ ਸਭ ਤੋਂ ਵੱਡੀ ਚੀਜ਼ ਹੈ ਜਿਹੜੀ ਕਿ ਮੋਦੀ ਆਪ ਹੀ ਫਸ ਰਹੇ ਨੇ ਉਸ ਟਰੈਪ ਦੇ ਵਿੱਚ, ਉਹ ਕਿਹੜੀ ਹੈ? ਤੁਸੀਂ ਕਹਿੰਦੇ ਵੀ ਕਾਲਾ ਧਨ ਉਹਨਾਂ ਨੇ ਦਿੱਤਾ ਹੈਗਾ ਰਾਹੁਲ ਗਾਂਧੀ ਨੂੰ ਜਾਂ ਕਾਂਗਰਸ ਪਾਰਟੀ ਨੂੰ। ਤੁਸੀਂ
ਬਿਲਕੁਲ, ਕੀ ਉਹਨਾਂ ਕੋਲ ਕਾਲਾ ਧਨ ਹੈਗਾ?
ਤੁਸੀਂ ਚੌਦਾਂ ਦੇ ਵਿੱਚ ਸੱਤਾ ਦੇ ਵਿੱਚ ਕੀ ਕਹਿ ਕੇ ਆਏ ਸੀ?
ਹੂੰ
ਕਾਲਾ ਧਨ ਵਾਪਸ ਲਵਾਂਗੇ। ਫਿਰ ਤੁਸੀਂ ਜਿਹੜਾ ਹੈਗਾ ਨੋਟਬੰਦੀ ਕੀਤੀ, ਕਾਲਾ ਧਨ ਰੋਕਣ ਲਈ ਕਹਿ ਕੇ ਕੀਤੀ। ਫਿਰ ਤੁਸੀਂ ਕਸ਼ਮੀਰ ਚੋਂ ਤਿੰਨ ਸੌ ਸੱਤਰ ਖਤਮ ਕੀਤੀ, ਕਿਹਾ ਕਿ ਕਾਲਾ ਧਨ ਖਤਮ ਹੋਊਗਾ। ਫਿਰ ਤੁਸੀਂ ਜੀਐਸਟੀ ਲਾਈ, ਇਹ ਕਿਹਾ ਕਿ ਕਾਲਾ ਧਨ ਖਤਮ ਹੋਊ। ਜੇ ਫਿਰ ਵੀ ਤੁਸੀਂ ਕਾਲਾ ਧਨ ਨਹੀਂ ਖਤਮ ਕਰ ਸਕੇ ਤਾਂ ਮਤਲਬ ਤੇ ਸਵਾਲ ਹੈਗਾ। ਆਖਰੀ ਗੱਲ ਕਿ ਈਡੀ ਤੁਹਾਡੀ ਹੈ, ਸ਼ੀਡੀ ਤੁਹਾਡੀ ਹੈ, ਸਾਰਾ ਕੁਝ ਤੁਹਾਡਾ, ਏਜੰਸੀਆਂ ਨੇ। ਹੁਣ ਵੀ ਚੋਣਾਂ ਦੇ ਮੌਸਮ ਦੇ ਵਿੱਚ ਵੀ ਤੁਸੀਂ ਵਿਰੋਧੀਆਂ ਤੇ ਕਾਰਵਾਈ ਕਰਾਉਂਦੇ ਹੋ। ਜੇ ਭਾਈ ਅਡਾਨੀ ਅੰਬਾਨੀ ਨੇ ਇਦਾਂ ਕੁਝ ਕੀਤਾ, ਫਿਰ ਲਾ ਦਿਓ ਆਪਦੀ ਸੀਬੀਆਈ, ਈਡੀ ਊਡੀ ਲਾ ਦਿਓ ਉਹਨਾਂ ਦੇ ਮਗਰ। ਸੋ ਇਹਦੇ ਵਿੱਚ ਹੁਣ ਕਹਾਣੀ ਇਹ ਹੋ ਚੁੱਕੀ ਹੈ ਕਿ ਅੱਗੇ ਤਾਂ ਪਿਛਲੀਆਂ ਚੋਣਾਂ ਦੇ ਵਿੱਚ ਮੋਦੀ ਏਜੰਡਾ ਸੈੱਟ ਕਰਦਾ ਹੁੰਦਾ ਸੀ ਤੇ ਵਿਰੋਧੀ ਧਿਰਾਂ ਉਹਦੇ ਟਰੈਪ ਚ ਆ ਕੇ ਉਹਦੇ ਮਗਰ ਮਗਰ ਜਿਹੜਾ ਹੈ ਉਸ ਏਜੰਡੇ ਤੇ ਚੱਲਦੀਆਂ ਸੀ। ਅੱਜ ਕੱਲ ਕਾਂਗਰਸ ਪਾਰਟੀ ਜਾਂ ਰਾਹੁਲ ਗਾਂਧੀ ਏਜੰਡਾ ਸੈੱਟ ਕਰਦੇ ਨੇ ਤੇ ਮੋਦੀ ਜਿਹੜਾ ਉਹਨੂੰ ਉਹ ਟਰੈਪ ਚ ਆਉਣਾ ਪੈਂਦਾ। ਉਦਾਹਰਨ ਦੇ ਤੌਰ ਤੇ ਉਹਨਾਂ ਨੇ ਕਿਹਾ ਕਿ ਸੰਵਿਧਾਨ ਬਦਲ ਰਹੇ ਨੇ, ਫਿਰ ਮੋਦੀ ਨੂੰ ਸੰਵਿਧਾਨ ਦੇ ਮੁੱਦੇ ਤੇ ਆਉਣਾ ਪਿਆ। ਜਾਤੀ ਜਨਗਣਨਾ ਦੀ ਗੱਲ ਕੀਤੀ, ਫਿਰ ਬੀਜੇਪੀ ਤੇ ਮੋਦੀ ਨੂੰ ਜਾਤੀ ਜਨਗਣਨਾ ਦੇ ਮੁੱਦੇ ਦੇ ਉੱਤੇ ਬੋਲਣਾ ਪਿਆ। ਫਿਰ ਇਹਨਾਂ ਨੇ ਕਿਹਾ ਕਿ ਕਿਸਾਨ ਵਿਰੋਧੀ ਨੇ, ਅਸੀਂ ਜਿਹੜਾ ਕਿਸਾਨਾਂ ਲਈ ਆਹ ਯੋਜਨਾਵਾਂ ਲਿਆਵਾਂਗੇ, ਫਿਰ ਕਿਸਾਨਾਂ ਬਾਰੇ ਬੋਲਣਾ ਪਿਆ ਮੋਦੀ ਨੂੰ। ਫਿਰ ਅਡਾਨੀ ਅੰਬਾਨੀ ਬਾਰ-ਬਾਰ ਰਾਹੁਲ ਗਾਂਧੀ ਨੇ ਕਿਹਾ, ਹੁਣ ਵੀ ਕਹਿ ਰਿਹਾ ਵਾ, ਤੇ ਮੋਦੀ ਨੂੰ ਅੱਜ ਅਡਾਨੀ ਅੰਬਾਨੀ ਤੇ ਬੋਲਣਾ ਪੈ ਗਿਆ। ਹੁਣ ਚੋਣਾਂ ਵਿੱਚ ਤਾਂ ਪਤਾ ਨਹੀਂ ਕਿਹਦੀ ਜਿੱਤ ਹੁੰਦੀ ਹੈ ਕਿਹਦੀ ਹਾਰ, ਪਰ ਜਿਹੜਾ ਇੱਕ ਏਜੰਡਾ ਸੈੱਟ ਕਰਨ ਦੇ ਮੁੱਦੇ ਦੇ ਉੱਤੇ ਮੋਦੀ ਹੁਣ ਘਿਰੇ ਹੋਏ ਤੇ ਹਾਰੇ ਹੋਏ ਨਜ਼ਰ ਆ ਰਹੇ।
ਮੈਂ ਨਾ ਸ਼ਿਵਿੰਦਰ ਜੀ ਅੱਜ ਇੱਕ ਆਰਟੀਕਲ ਪੜ੍ਹਿਆ, ਆਪਾਂ ਉਹਦੀ ਪੁਸ਼ਟੀ ਨਹੀਂ ਕਰਦੇ। ਆਰਟੀਕਲ ਦੀ ਹੈਡਲਾਈਨਸ ਇਹ ਸੀਗੀ ਕਿ ਅਡਾਨੀ ਤੇ ਅੰਬਾਨੀ ਕਹਿ ਰਹੇ ਆ ਕਿ ਜਦੋਂ ਦੇ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣੇ ਆ, ਦੇਸ਼ ਨੇ ਬੜੀ ਤਰੱਕੀ ਕੀਤੀ ਹੈ। ਮੈਨੂੰ ਪੜ੍ਹ ਕੇ ਇਦਾਂ ਲੱਗਾ ਵੀ ਹੁਣ ਭਾਜਪਾ ਇਹਨਾਂ ਦੋਵਾਂ ਕੋਲੋਂ ਵੀ ਕੰਪੇਨ ਕਰਾ ਰਹੀ ਹੈ ਕਿ ਇਹ ਜਿਹੜੀ ਵੈਬਸਾਈਟ, ਮੈਂ ਨਾਂ ਤੇ ਨਹੀਂ ਉਹਦਾ ਲੈਂਦਾ, ਉਹ ਕਾਫੀ ਲੋਕ ਉਹਨੂੰ ਪੜ੍ਹਦੇ ਆ, ਉਹਦੇ ਤੇ ਇੰਟਰਸਟ ਲੈਂਦੇ ਆ, ਉਹਦੀ ਅਥੈਂਟੀਕੇਸ਼ਨ ਦੇ ਉੱਤੇ ਜਿਹੜਾ ਵਾ ਲੋਕ ਜਿਹੜਾ ਵਿਸ਼ਵਾਸ ਵੀ ਕਰ ਲੈਂਦੇ ਆ। ਤੇ ਮੈਨੂੰ ਪੜ੍ਹ ਕੇ ਇਦਾਂ ਲੱਗਾ ਵੀ ਹੁਣ ਨਰਿੰਦਰ ਮੋਦੀ ਜਿਹੜੇ ਆ ਇਹਨਾਂ ਦੋਵਾਂ ਕੋਲੋਂ ਪ੍ਰਚਾਰ ਕਰਵਾ ਰਹੇ ਆ ਵੀ ਜਦੋਂ ਦਾ ਮੈਂ ਸਰਕਾਰ ਦੇ ਵਿੱਚ ਆਇਆ, ਜਦੋਂ ਦੀ ਭਾਜਪਾ ਨੇ ਗਵਰਨਮੈਂਟ ਫਾਰਮ ਕੀਤੀ ਆ ਦੋ ਹਜ਼ਾਰ ਚੌਦਾਂ ਤੋਂ, ਤੇ ਦੇਸ਼ ਨੇ ਬੜੀ ਤਰੱਕੀ ਕੀਤੀ ਆ। ਇਹਦੇ ਨਾਲ ਹੀ ਈਡੀ ਦੀ ਤੁਸੀਂ ਗੱਲ ਕੀਤੀ, ਅਰਵਿੰਦ ਕੇਜਰੀਵਾਲ ਦਾ ਅੱਜ ਕੋਰਟ ਦੇ ਵਿੱਚ ਜਿਹੜੀ ਸੁਣਵਾਈ ਸੀਗੀ ਉਹ ਫੇਰ ਕੱਲ ਤੱਕ ਪੈ ਗਈ ਆ, ਤੇ ਕੀ ਉਮੀਦ ਹੈ ਕੱਲ ਨੂੰ ਉਹਨਾਂ ਨੂੰ ਜ਼ਮਾਨਤ ਜਿਹੜੀ ਆ ਮਨਜ਼ੂਰ ਹੋ ਜਾਏਗੀ?
ਦੇਖੋ, ਹਾਲੇ ਤੱਕ ਕਹਿਣਾ ਤਾਂ ਬੜਾ ਮੁਸ਼ਕਿਲ ਹੈ, ਪਰ ਉਹ ਦਸ ਤਰੀਕ ਤੇ ਉੱਤੇ ਪੈ ਗਈ ਹੈ। ਦਸ ਮਤਲਬ ਕੱਲ ਹੋ ਹੋ ਦਸ ਤਰੀਕ ਹੈਗੀ ਹੈ, ਕੱਲ ਕੀ ਜਾ ਕੇ ਫੈਸਲਾ ਹੁੰਦਾ, ਕਿਉਂਕਿ ਪਹਿਲਾਂ ਪਹਿਲਾਂ ਜਿਵੇਂ ਮਾਮਲਾ ਚੱਲਿਆ ਉਦੋਂ ਸੰਭਾਵਨਾ ਵੱਧ ਗਈ ਸੀਗੀ ਵੀ ਸ਼ਾਇਦ ਕੇਜਰੀਵਾਲ ਨੂੰ ਕੋਈ ਰਾਹਤ ਮਿਲ ਜੇ। ਹੁਣ ਉਹ ਰਾਹਤ ਮਿਲਦੀ ਹੈ ਕਿ ਨਹੀਂ, ਉਹਦੇ ਲਈ ਤਾਂ ਸਾਨੂੰ ਮੇਰੇ ਖਿਆਲ ਕੱਲ ਦਾ ਉਡੀਕ ਕਰਨੀ ਪਊਗੀ ਵੀ ਕੱਲ ਨੂੰ ਕੱਲ ਨੂੰ ਕੀ ਫੈਸਲਾ ਹੁੰਦਾ। ਇਹਦੇ ਵਿੱਚ ਹੈ ਕਿ ਜੇ ਤਾਂ ਉਹ ਬਾਹਰ ਆਉਂਦੇ ਨੇ ਤਾਂ ਠੀਕ ਹੈ, ਉਹ ਆਪਣਾ ਜ਼ੋਰ ਸ਼ੋਰ ਨਾਲ ਪ੍ਰਚਾਰ ਕਰਨਗੇ, ਤੇ ਜੇ ਉਹ ਅੰਦਰ ਵੀ ਰਹਿੰਦੇ ਨੇ, ਨਹੀਂ ਵੀ ਬਾਹਰ ਆ ਸਕਦੇ, ਕੋਈ ਇਦਾਂ ਦੀ ਕੋਈ ਕਾਨੂੰਨੀ ਅੜਚਨ ਆਉਂਦੀ ਹੈ, ਕਿਉਂਕਿ ਹੁਣ ਕਾਨੂੰਨ ਦਾ ਜਿਹੜਾ ਐਨਾਲਿਸਿਸ ਤਾਂ ਸਾਡੇ ਕੋਰਟ ਦੇ ਜੱਜਾਂ ਨੇ ਕਰਨਾ ਹੈਗਾ ਨਾ ਵੀ ਉਹਦੇ ਵਿੱਚ ਕੀ ਕੋਈ ਦਿੱਕਤ ਹੈ ਕੀ ਨਹੀਂ। ਜੇ ਉਹ ਅੰਦਰ ਵੀ ਰਹਿੰਦੇ ਤਾਂ ਵੀ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਜਿਵੇਂ ਹੁਣ ਦੀ ਤਰ੍ਹਾਂ ਉਹਦੀ ਇੱਕ ਭਾਵੁਕ ਸਪੋਰਟ ਦੀ ਕੋਸ਼ਿਸ਼ ਕਰ ਰਹੀ ਹੈ, ਉਹ ਮਤਲਬ ਉਹ ਵੀ ਸ਼ਾਇਦ ਕਿਤੇ ਨਾ ਕਿਤੇ ਕੇਜਰੀਵਾਲ ਦੇ ਨਾਲ ਦਿਖ ਰਹੀ ਹੈ, ਉਹ ਵੀ ਸ਼ਾਇਦ ਦਿਖੇਗੀ। ਮਤਲਬ ਇਹਨੂੰ ਮਤਲਬ ਆਮ ਆਦਮੀ ਪਾਰਟੀ ਜਾਂ ਇੰਡੀਆ ਅਲਾਇੰਸ ਭਾਵੁਕ ਤੌਰ ਤੇ ਵੀ ਆਪਣੇ ਪੱਖ 'ਚ ਭੁਗਤਾਉਣ ਦੀ ਕੋਸ਼ਿਸ਼ ਕਰੂਗਾ।
ਇੱਕ ਸ਼ਿਵਿੰਦਰ ਜੀ ਫੇਰ ਇੱਕ ਵੈਬਸਾਈਟ ਦਾ ਜ਼ਿਕਰ ਕਰਦੇ ਹਾਂ, ਹਿੰਦੂ ਓਰੀਐਂਟਡ ਇੱਕ ਵੈਬਸਾਈਟ ਹੈ, ਉਹਨੂੰ ਲੈ ਕੇ ਇੱਕ ਟੀਚਰ ਦੀ ਨੌਕਰੀ ਚਲੀ ਗਈ ਹੈ। ਉਹ ਖਬਰ ਪੂਰੀ ਤੁਸੀਂ ਤਫਸੀਲ ਨਾਲ ਦੱਸਿਓ ਜ਼ਰਾ, ਕੀ ਖਬਰ ਹੈ?
ਇਹਨਾਂ ਦਿਨਾਂ ਦੇ ਵਿੱਚ ਨਾ ਮੋਦੀ ਰਾਜ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਵੈਬਸਾਈਟਸ ਇਦਾਂ ਦੀਆਂ ਹੋਈਆਂ ਜਿਹੜੀਆਂ ਕਿ ਸਰਕਾਰ ਦਾ ਮਾਊਥ ਪੀਸ ਹੀ ਨੇ। ਹਾਲਾਂਕਿ ਮਾਊਥ ਪੀਸ ਵੀ ਹੈਗੀਆਂ ਨੇ, ਪਰ ਉਹ ਮਾਊਥ ਪੀਸ ਇਸ ਤਰ੍ਹਾਂ ਦੀਆਂ ਨੇ ਵੀ ਇੱਕ ਤਾਂ ਹੁੰਦਾ ਵੀ ਚਲੋ ਤੁਸੀਂ ਮਾਊਥ ਪੀਸ ਹੈਗੇ ਹੈਗੇ ਹੋ ਵੀ ਉਹ ਫਿਰ ਵੀ ਤੁਸੀਂ ਮਾੜੀ ਮੋਟੀ ਤੱਥ ਦੀ ਗੱਲ ਕਰਦੇ ਹੋ। ਇੱਕ ਹੁੰਦਾ ਵੀ ਇੱਕ ਧਿਰ ਦੀ ਨਾਮ ਜਪੀ ਜਾਣਾ, ਉਹ ਜਿਹੜਾ ਉਸ ਤਰ੍ਹਾਂ ਦੀਆਂ ਵੈਬਸਾਈਟਾਂ ਆਈਆਂ ਨੇ। ਮੁੰਬਈ ਦੇ ਵਿੱਚ ਸੋਮਾ ਇੱਕ ਸੋਮਈਆ ਸਕੂਲ ਦੀ ਜਿਹੜੀ ਪ੍ਰਿੰਸੀਪਲ ਸੀ ਪ੍ਰਵੀਨ ਸ਼ੇਖ, ਕਾਫੀ ਉਹਦਾ ਨਾਂ ਸੀਗਾ। ਈਵਨ ਪੇਰੈਂਟਸ ਬੱਚਿਆਂ ਦੇ ਉਹਨੂੰ ਬੜਾ ਪਸੰਦ ਕਰਦੇ ਸੀ ਵੀ ਚੰਗਾ ਪੜ੍ਹਾਉਣ ਵਾਲੀ, ਚੰਗੇ ਇੱਕ ਸਕੂਲ ਨੂੰ ਕਾਇਦੇ 'ਚ ਰੱਖਣ ਵਾਲੀ ਟੀਚਰ ਹੈਗੀ ਹੈ, ਪ੍ਰਿੰਸੀਪਲ ਹੈਗੀ ਹੈ। ਈਵਨ ਹਿੰਦੂ ਬੱਚਿਆਂ ਦੇ ਮਾਪੇ ਉਹਦੀ ਤਾਰੀਫ ਕਰਦੇ ਸੀਗੇ। ਇੰਡੀਅਨ ਐਕਸਪ੍ਰੈਸ ਦੀ ਰਿਪੋਰਟ ਦੱਸ ਰਹੀ ਹੈ ਕਿ ਸਕੂਲ ਦਾ ਜਿਹੜਾ ਮੈਨੇਜਮੈਂਟ ਹੈ, ਉਹਨੇ ਮੰਗਲਵਾਰ ਨੂੰ ਸੱਤ ਮਈ ਸੀ ਜਿਹੜੀ, ਉਹਨੂੰ ਜਿਹੜਾ ਇਹ ਕਹਿੰਦੇ ਹੋਏ ਸ਼ੇਖ ਨੂੰ ਨੌਕਰੀ ਤੋਂ ਕੱਢ ਦਿੱਤਾ ਹੈ ਕਿ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਦੀ ਗਤੀਵਿਧੀਆਂ ਜਿਹੜੀਆਂ ਹੈਗੀਆਂ ਸਕੂਲ ਵਿਦਿਆਲਿਆ ਹੈਗੇ ਆ, ਉਹਦੇ ਮੁੱਲਾਂ ਨਾਲ ਜਿਹੜਾ ਮੇਚ ਨਹੀਂ ਕਰਦੀਆਂ ਹੈਗੀਆਂ। ਹਿੰਦੂ ਜਿਹੜੀ ਪੱਖੀ ਇੱਕ ਵੈਬਸਾਈਟ ਆਪ ਇੰਡੀਆ, ਬੜੀ ਬਦਨਾਮ ਜੀ ਵੈਬਸਾਈਟ ਹੈ ਇਹ। ਜੇ ਕਿਸੇ ਨੇ ਜਰਨਲਿਜ਼ਮ ਦੀ ਕਿਸੇ ਨੇ ਐਸੀ ਦੀ ਤੈਸੀ ਹੁੰਦੀ ਦੇਖਣੀ ਹੋਵੇ ਤਾਂ ਇਹ ਵੈਬਸਾਈਟ ਖੋਲ ਕੇ ਦੇਖ ਸਕਦਾ ਤੇ ਤੁਹਾਨੂੰ ਪਤਾ ਹੀ ਨਹੀਂ ਲੱਗੇਗਾ ਇਹਨਾਂ ਨਾ ਤਾਂ ਇਹਨਾਂ ਦਾ ਕੋਈ ਕੋਰਸਪੋਂਡੈਂਟ ਆ, ਨਾ ਕੋਈ ਹੋਰ ਆ, ਨਾ ਦਿਖਦਾ ਜੇ ਕੋਈ ਹੋਵੇਗਾ ਤਾਂ। ਪਰ ਇਹ ਜਿਹੜੀਆਂ ਆਪਣੇ ਕੋਲੋਂ ਡੈਸਕ ਤੇ ਬਹਿ ਕੇ ਖਬਰਾਂ ਬਣਾਉਂਦੇ ਨੇ, ਉਹ 'ਚ ਬੜਾ ਮਸ਼ਹੂਰ ਨੇ। ਇਹਦੇ ਬਾਰੇ ਵੀ ਇੱਕ ਅਮ੍ਰਿਤਾ ਸਿੰਘ ਨੇ ਇੱਕ ਰਿਪੋਰਟ ਪੇਸ਼ ਕੀਤੀ ਸੀ ਆਪ ਇੰਡੀਆ ਬਾਰੇ, ਉਹ ਵੀ ਪੜ੍ਹਨ ਵਾਲੀ ਹੈਗੀ ਆ। ਗੂਗਲ ਤੇ ਸਰਚ ਮਾਰੋ ਤਾਂ ਅਮ੍ਰਿਤਾ ਸਿੰਘ ਦੀ ਰਿਪੋਰਟ ਨਿਕਲਿਆ ਹੋਏਗੀ ਵੀ ਉਹਨੇ ਕਾਫੀ ਕੁਝ ਇਹਦੇ ਬਾਰੇ ਖੁਲਾਸੇ ਕੀਤੇ ਹੋਏ ਹੈਗੇ ਨੇ। ਹੁਣ ਉਸ ਰਿਪੋਰਟ ਦੇ ਵਿੱਚ ਕੁਝ ਲਾ ਲੂ ਕੇ ਇਹਨੂੰ ਇਹਦਾ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਸੀ। ਹੁਣ ਸਵਾਲ ਇੱਥੇ ਹੀ ਆ ਜਾਂਦਾ, ਉਦੋਂ ਬਾਅਦ ਵਿੱਚ ਫਿਰ ਬੀਜੇਪੀ ਦੇ ਕੁਝ ਨਾਲ ਜੁੜੇ ਹੋਏ ਕੁਝ ਬੰਦੇ ਸੀਗੇ, ਹਿੰਦੂ ਸੰਗਠਨ, ਸੋ ਕਾਲਡ ਹਿੰਦੂ ਸੰਗਠਨਾਂ ਦੇ, ਜਿਹੜੇ ਹਿੰਦੂਤਵੀ ਸੰਗਠਨਾਂ ਦੇ, ਉਹਨਾਂ ਨੇ ਸਕੂਲ ਦੇ ਮੈਨੇਜਮੈਂਟ ਨੂੰ ਕਿਹਾ ਤੇ ਉਹਨੂੰ ਕੱਢ ਦਿੱਤਾ। ਇਹਦਾ ਮਤਲਬ ਇਹ ਹੋ ਗਿਆ ਵੀ ਜਿਹੜਾ ਇੱਕ ਕਿਸੇ ਸਾਡੀ ਸੰਸਥਾਵਾਂ ਦਾ ਹੀ ਹਾਲ ਹੋ ਚੁੱਕਾ ਵੀ ਉੱਥੇ ਧਰਮ ਦੇ ਨਾਂ ਦੇ ਉੱਤੇ ਹੀ ਜਿਹੜਾ ਹੈਗਾ ਜਦੋਂ ਅਟੈਕ ਹੁੰਦਾ ਵਾ ਤੇ ਉਹ ਧਰਮ ਕਰਕੇ ਉਸ ਇੱਕ ਅੱਛੀ ਪ੍ਰਿੰਸੀਪਲ ਨੂੰ ਆਪਣੀ ਨੌਕਰੀ ਗਵਾਉਣੀ ਪਈ।
ਸ਼ਿਵਿੰਦਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਖਬਰਾਂ ਜਿਹੜੀਆਂ ਪੂਰੀ ਤਫਸੀਲ ਦੇ ਨਾਲ ਪੂਰੀ ਜਾਣਕਾਰੀ ਸਾਂਝੀ ਕੀਤੀ ਹੈ। ਆਪਣਾ ਕੀਮਤੀ ਸਮਾਂ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਸੰਦੀਪ ਜੀ, ਮਿਹਰਬਾਨੀ ਜੀ।
Subscribe to One India channel and never miss an update.